ਇਸ ਵੇਲੇ ਦੀ ਬੜੀ ਦੁਖਦਾਈ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ। ਅੰਮ੍ਰਿਤ ਲੈਬ ਦੇ ਮਾਲਕ ਨੇ ਖੁਦ ਨੂੰ ਮਾਰ ਲਈ ਗੋਲੀ, ਕਰ ਲਈ ਆਤਮ ਹੱਤਿਆ। ਮਾਮਲਾ 5 ਸਾਲ ਤੋਂ ਤਿੰਨ ਲੋਕਾਂ ਵੱਲੋਂ ਤੰਗ ਪਰੇਸ਼ਾਨ ਕਰਨ ਦਾ ਦੱਸਿਆ ਜਾ ਰਿਹਾ ਹੈ। ਸੁਸਾਈਡ ਨੋਟ ਵੀ ਮਿਲਿਆ ਹੈ, ਜਿਸ ਵਿੱਚ ਦੁਕਾਨ ਦੇ ਬਾਹਰ ਗੱਡੀਆਂ ਖੜੀਆਂ ਕਰਕੇ ਤੰਗ ਪਰੇਸ਼ਾਨ ਕਰਨ ਵਾਲੇ ਤਿੰਨ ਲੋਕਾਂ ਦਾ ਨਾਮ ਲਿਖਿਆ ਹੋਇਆ ਹੈ। ਕੀ ਹੈ ਪੂਰਾ ਮਾਮਲਾ? ਪੁਲਿਸ ਵੱਲੋਂ ਭਾਜਪਾ ਦੇ ਵਿੰਗ ਅਟਲ ਸੈਨਾ ਦੇ ਪੰਜਾਬ ਪ੍ਰਧਾਨ ਪ੍ਰਦੀਪ ਗੱਬਰ ਤੇ ਉਸ ਦੇ ਮੁੰਡਿਆਂ ਤੇ ਕੀਤਾ ਗਿਆ ਮਾਮਲਾ ਦਰਜ। ਆਓ ਦਿਖਾਉਂਦੇ ਹਾਂ ਅੰਮ੍ਰਿਤਸਰ ਤੋਂ ਨਰਿੰਦਰ ਸਿੰਘ ਦੀ ਖਾਸ ਰਿਪੋਰਟ। ਜੇਕਰ ਖਬਰ ਚੰਗੀ ਲੱਗੀ, ਚੈਨਲ ਸਬਸਕ੍ਰਾਈਬ ਕਰਕੇ ਖਬਰ ਨੂੰ ਸ਼ੇਅਰ ਕਰਨਾ ਆਪਣੀ ਜ਼ਿੰਮੇਵਾਰੀ ਬਣਾਓ।
ਕੀ ਗੱਲਬਾਤ ਹੋਈ ਉਹਦੇ 'ਚ?
ਕਤਲ ਕੇਸ ਨਹੀਂ, ਇਹ ਇੱਕ ਨਾ ਸੁਖਪਾਲ ਸਿੰਘ ਨਾਂ ਦਾ ਬੰਦਾ ਜਿਹੜਾ ਹੈ, ਅੰਮ੍ਰਿਤ ਲੈਬ ਹੈਗੀ ਅੰਮ੍ਰਿਤਸਰ, ਉਹਦਾ ਮਾਲਕ ਸੀ। ਉਹਨੇ ਇੱਥੇ ਰਾਜੇਵਾਲ ਇੱਕ ਖੰਡਰ ਜਗ੍ਹਾ ਸੀਗੀ ਬਣੀ ਉਹਦੇ ਵਿੱਚ ਆ ਕੇ ਸੁਸਾਈਡ ਕੀਤਾ ਆਪਣੇ ਪਿਸਟਲ ਦਾ, ਸਰਕਾਰ ਆਪਣੇ ਲਾਇਸੈਂਸੀ ਪਿਸਟਲ ਦੇ ਨਾਲ। ਉਹਦੀ ਜਿਹੜੀ ਗੱਲ ਨਿਕਲ ਕੇ ਇਹ ਗੱਲ ਆਈ ਆ ਵੀ ਉਹਦੀ ਇੱਥੇ ਜਹਾਜ਼ਗੜ੍ਹ ਲਾਗੇ ਇੱਕ ਦੁਕਾਨ ਆ, ਦੁਕਾਨ ਦੇ ਲਾਗੇ ਕੋਈ ਪ੍ਰਦੀਪ ਗੱਬਰ ਨਾਂ ਦਾ ਬੰਦਾ ਤੇ ਉਹਦੇ ਬੱਚੇ ਆ ਦੋ ਲੜਕੇ, ਉਹਨਾਂ ਦੇ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਪਿਛਲੇ 5 ਸਾਲ ਤੋਂ। ਉਹਦੇ ਕਰਕੇ ਹੀ ਇਹਨਾਂ ਦਾ ਆਪਸ ਵਿੱਚ ਇੰਨਾ ਡਿਪਰੈਸ਼ਨ 'ਚ ਚੱਲ ਗਿਆ, ਉਹਨੇ ਆਪਣਾ ਜਿਹੜਾ ਇੱਥੇ ਆ ਕੇ ਸੁਸਾਈਡ ਕੀਤਾ।
ਲੈਣ ਦੇਣ ਦਾ ਕੀ ਚੱਕਰ ਸੀ?
ਨਹੀਂ, ਲੈਣ ਦੇਣ ਦਾ ਨਹੀਂ, ਜੋ ਗੱਲ ਨਿਕਲ ਕੇ ਇਹ ਗੱਲ ਆਈ ਆ ਵੀ ਉਹ ਉਹਨਾਂ ਦੇ ਕੋਲ ਗੱਡੀਆਂ ਖੜੀਆਂ ਕਰਨ ਤੋਂ ਸੀ। ਉਹ ਕਹਿੰਦੇ ਸਾਡੀਆਂ ਦੁਕਾਨਾਂ ਦੇ ਮੂਹਰੇ ਇਹ ਗੱਡੀਆਂ ਆਪਣੀਆਂ ਖੜੀਆਂ ਕਰ ਲੈਂਦੇ ਆ ਤੇ ਸਾਡਾ ਰਸਤਾ ਬੰਦ ਕਰਦੇ ਆ।
ਸਰ, ਸੁਸਾਈਡ ਨੋਟ ਵੀ ਮਿਲਿਆ ਕੋਈ?
ਹਾਂਜੀ, ਸੁਸਾਈਡ ਨੋਟ ਮਿਲ ਗਿਆ ਸਾਨੂੰ।
ਹਾਂਜੀ।
ਕਿੰਨੇ ਨਾਮ ਇਹਦੇ ਵਿੱਚ?
ਉਹਦੇ ਵਿੱਚ ਇੱਕ ਪ੍ਰਦੀਪ ਗੱਬਰ ਤੇ ਉਹਦੇ ਲੜਕੇ ਹੈਗੇ ਆ, ਦੋ ਲੜਕਿਆਂ ਦਾ ਨਾਮ।
ਮੇਨ ਕਾਰਨ ਕੀ ਰਿਹਾ?
ਮੇਨ ਕਾਰਨ ਇਹੀ, ਉਹ ਬਸ ਉਹਨੇ ਇਹੀ ਲਿਖਿਆ ਹੈ ਉਹਦੇ ਵਿੱਚ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਵੀ ਮੈਨੂੰ ਹਰਾਸ ਜ਼ਿਆਦਾ ਕਰਦੇ ਰਹੇ ਆ ਪਿਛਲੇ 4-5 ਸਾਲ ਤੋਂ।
ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ?
ਉਹਦੇ ਬਸ ਪਰਚਾ ਅਸੀਂ ਰਜਿਸਟਰਡ ਕਰਤਾ, ਪਰਚਾ ਰਜਿਸਟਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਮੁਲਜ਼ਮ ਅਰੈਸਟ ਹੋ ਗਏ ਜੀ?
ਨਹੀਂ, ਅਜੇ ਨਹੀਂ।
ਕਿੰਨੇ ਬੰਦਿਆਂ ਦੇ ਪਰਚਾ ਸੀ?
ਇਹ ਤਿੰਨ ਬੰਦਿਆਂ ਦਾ।
ਨਾਮ ਜਨਤਾ?
ਹਾਂਜੀ, ਪ੍ਰਦੀਪ ਗੱਬਰ, ਦੋ ਉਹਦੇ ਲੜਕੇ।
ਠੀਕ ਹੈ।